ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਘਰ ਪਰਿਵਾਰ ਠੀਕ ਆ ਜੀ ਸਾਰੇ ਵੀਰਾਂ ਦੇ? ਕਬੂਤਰ ਕਾਤਰ ਸੈੱਟ ਹੈ। ਲਓ ਜੀ, ਉੱਠ ਖੜੇ ਸੁਬਹ ਸੁਬਹ ਟਾਈਮ ਨਾਲ ਹੀ। 7 ਵੱਜ ਕੇ 5 ਕੁ ਮਿੰਟ ਹੋਏ ਪਏ ਆ, ਥੋੜਾ ਲੇਟ ਹੋ ਗਿਆ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਬਾਬਿਓ, ਸਭ ਤੋਂ ਪਹਿਲਾਂ ਤਾਂ ਛੱਡੀ ਆਪਾਂ ਇੱਕ ਸੁੱਕੀ ਕਬੂਤਰੀ, ਹਰੀ ਗੁਲਾਬੀ ਕਾਂਤ ਵਾਲੀ, ਲਾਲ ਚੀਨੀ, ਠੀਕ ਹੈ। ਓਕੇ ਹੋ ਗਈ ਰਿਪੋਰਟ। ਇਹ ਕਬੂਤਰ ਵੀ ਥੋੜੇ ਲੇਟ ਛੱਡਿਆ ਆਪਾਂ, ਲਗਭਗ 7:30 ਵਜੇ ਛੱਡਾਂਗੇ, ਠੀਕ ਹੈ ਕਿ ਨਹੀਂ? 7 ਤੋਂ ਅੱਧਾ ਘੰਟਾ ਲੇਟ ਹੋ ਗਿਆ ਆਪਣਾ। ਉਹ ਫਿਰ ਚੱਕਰ ਕੀ ਆ ਨਾ, ਸਵਾਰ ਕੇ ਟੋਹ ਟੂਹ ਕੇ ਵੇਖਣੇ ਪੈਂਦਾ, ਬਦਾਮਾਂ ਦਾ ਪਤਾ ਲੱਗ ਜਾਂਦਾ, ਕਣਕ ਹੁੰਦੀ ਹੈ ਬਰੀਕ, ਉਹ ਭਾਲਣੇ ਪੈਂਦੇ ਆ ਦਾਣੇ, ਹਨਾ। ਲਗਭਗ ਕਬੂਤਰ ਵਿਹਲੇ ਆ ਵੀ, ਗੱਪ ਨਹੀਂ ਮਾਰਦੇ, ਠੀਕ ਹੈ ਕਿ ਨਹੀਂ? ਤੇ ਇਹ ਵੀ ਵਿਹਲੀ ਸੀ ਮੇਰੇ ਹਿਸਾਬ ਨਾਲ ਤਾਂ, ਮੈਂ ਬਹੁਤ ਟੋਹ ਕੇ ਦੇਖਿਆ ਨਾ, ਜੇ ਇੱਕ ਅੱਧਾ ਦਾਣਾ ਹੋਇਆ ਤਾਂ ਚੱਲ ਕੋਈ ਚੱਕਰ ਨਹੀਂ ਆਇਆ, ਨਹੀਂ ਵੀ ਪਤਾ ਲੱਗਦਾ। ਤੇ ਇਧਰੋਂ ਆਹ ਵੀ ਕਬੂਤਰ ਵੀ ਵਿਹਲੇ ਆ ਲਗਭਗ ਸਾਰੇ, ਇਹਨਾਂ ਨੂੰ ਪਾਣੀ ਦੇ ਕੇ ਛੱਡਦੇ ਆ ਆਪਾਂ। ਅੱਜ ਕਾਫੀ ਕਬੂਤਰ ਵਿਹਲੇ ਬੈਠੇ ਆ, ਮੰਨ ਕੇ ਚੱਲੋ ਵੀ ਅੱਧੇ ਤੋਂ ਵੱਧ ਕਬੂਤਰ ਵਿਹਲੇ ਸੀਗੇ ਅੱਜ। ਜਿਵੇਂ 15 ਕਬੂਤਰ ਉਡਾਉਣ ਵਾਲੇ ਆ, 15 ਚੋਂ ਲਗਭਗ ਵੀ 8-9 ਕਬੂਤਰ ਵਿਹਲੇ ਸੀ, ਬਾਕੀ ਕੁਝ ਰੱਖੀ ਪਏ ਅੰਦਰ ਹਜੇ ਮਾੜੇ ਮੋਟੇ ਜਿਹੇ। ਲਓ ਬਾਬਿਓ, ਤੇ ਇਧਰ ਇਹ ਕਬੂਤਰਾਂ ਨੂੰ ਵੀ ਪਾਣੀ ਦੇਤਾ ਬਈ, ਠੀਕ ਹੈ, 10-10 ml। ਇੱਕ ਮਿੰਟ ਮਾਰੀ ਹੋਰ ਲਾ। ਹਰੀ ਗੁਲਾਬੀ ਬਗਲ ਵਾਲੀ ਸ਼ਾਹ ਅੱਖੀ ਬਈ, ਇਹਦੀ ਬੜੀ ਡਿਮਾਂਡ ਸੀ ਹਨਾ ਵੀ ਇਹਨੂੰ ਉਡਾਇਓ। ਤੇ ਲੈ ਫਿਰ ਚੱਲ ਖੰਡ, ਲਾਤੀ ਸਿੱਧੀ ਓਲੇ ਚ ਤਾਂਹ ਨੂੰ ਹਨਾ। ਇਹਨੂੰ 10 ml ਪਾਣੀ ਦੇਤਾ ਬਈ, ਪਹਿਲਾਂ 6 ml ਦਿੱਤਾ ਸੀਗਾ ਇਹਨੂੰ, ਠੀਕ ਆ। ਤੇ ਆਹ ਤਾਂ ਪਾਣੀ ਵਾਲੀਆਂ ਕਬੂਤਰੀਆਂ ਹੀ ਆ, ਮੰਨ ਕੇ ਚੱਲ ਇਹਦੀਆਂ ਤਾਂ ਉਰਲੀ ਦੀਆਂ ਤਾਂ ਤਿੰਨ ਵਾਰੀਆਂ ਹੋ ਗਈਆਂ ਪਾਣੀ ਤੇ, ਆ ਚੌਥੀ ਅੱਜ ਫਿਰ 10 ਦੇਤਾ। ਪਿਛਲੀ ਟੂਸੇ ਫੁੰਝੇ ਵਾਲੀ ਉਹਨੂੰ ਵੀ 10 ml ਦੇਤਾ। ਟੂਸੇ ਟੌਰੀ ਵਾਲੀ ਨੂੰ ਵੀ ਜਾਣ ਦੇ ਆਪਣੀ ਖੰਡ ਨੂੰ। ਚੱਲ ਖੰਡ, ਐ ਨਹੀਂ, ਐ ਨਹੀਂ, ਉੱਪਰ ਜਾਓ ਉੱਪਰ। ਹਾਂ ਹਾਂ, ਚਲੋ। ਇੱਕ ਇਹ ਹੋ ਗਈ ਟੂਸੇ ਫੁੰਝੇ ਵਾਲੀ। ਚੱਲ ਖੰਡ। ਲਓ ਭਾਈ, ਲਗਭਗ ਕਬੂਤਰ ਛੱਡ ਤੇ, ਇੱਕ ਤਾਂ ਸੁੱਕੀ ਕਬੂਤਰੀ ਹੈ ਹਰੀ ਗੁਲਾਬੀ ਕਾਂਤ ਵਾਲੀ, ਠੀਕ ਹੈ। ਇੱਕ ਸੱਚ ਕਬੂਤਰਾਂ ਚੋਂ ਬਈ ਗੁਲਾਬੀ ਟੌਰੀ ਵਾਲਾ ਛੱਡਿਆ, ਕੱਲੀ ਗੁਲਾਬੀ ਟੌਰੀ ਵਾਲਾ, ਉਹਨੂੰ ਵੀ 10 ml ਪਾਣੀ ਦਿੱਤਾ, ਉਹ ਆ ਜਾਂਦਾ ਸਾਹਮਣੇ। ਲਓ ਜੀ, ਤੇ ਸੁੱਕਿਆਂ ਚੋਂ ਕੁਝ ਹੋਰ ਕਬੂਤਰ ਵੀ ਵਿਹਲੇ ਬੈਠੇ ਆ ਬਈ, ਜਿਵੇਂ ਇੱਕ ਇਹ ਹੋ ਗਿਆ ਗੁਲਾਬੀ ਟੂਸੇ ਟੌਰੀ ਵਾਲਾ ਟੀਰਾ ਜਿਹਾ, ਹਨਾ। ਛੱਡ ਹੀ ਦੇ ਅੱਗੇ ਨੂੰ ਲੱਗਦਾ ਛੱਡਦੇ ਹੀ ਆ ਫਿਰ, ਵਾਹਵਾ ਹੀ ਛੱਡ ਗਏ, ਸਵਾਦ ਜਿਹਾ ਤਾਂ ਆਵੇ। ਲਓ ਜੀ, ਤੇ ਬਦਾਮ ਵੀ ਹੋਰ ਪਿਆਉਂਦੇ ਆਪਾਂ। ਪਹਿਲਾਂ ਮੈਨੂੰ ਐਂ ਸੀਗਾ ਹਨਾ ਵੀ ਯਾਰ ਕਬੂਤਰ ਘੱਟ ਛੱਡਣੇ ਆ, ਸਹੀ ਦੱਸਦਾ, ਉਹ ਰਿਹਾ ਨਹੀਂ ਗਿਆ ਬਈ ਯਾਰ ਦੇਖ ਦੇਖ ਕੇ ਜੇ ਨਾ, ਵੀ ਆਹ ਵੀ ਛੱਡ ਦਈਏ, ਆਹ ਵੀ ਛੱਡ ਦਈਏ, ਐਂ ਐਂ ਕਰਕੇ ਤੇ ਮੈਨੂੰ ਲੱਗਦਾ ਕਬੂਤਰ ਆਪਾਂ 10-12 ਛੱਡ ਲਗੇ, 10 ਕਬੂਤਰ ਤਾਂ ਆਰਾਮ ਨਾਲ ਹੀ ਛੱਡਤੇ ਹੋਣਗੇ। ਆ ਦੇਖੋ, ਆਹ ਵੀ ਚਾਰੇ ਪਾਣੀ ਤੇ ਹੈ, ਠੀਕ ਹੈ ਕਿ ਨਹੀਂ? ਆਹ ਦੋ ਕਬੂਤਰੀਆਂ ਤੇ ਆਹ ਦੋ ਕਬੂਤਰ। ਇਹ ਕਬੂਤਰ, ਇੱਕ ਗੱਲ ਹੋਰ ਦੇਖੋ, ਕਬੂਤਰ ਆਹ ਵੀ ਹੈ, ਦੇਖੋ ਕਿਵੇਂ ਖੌਰੂ ਪੱਟੀ ਜਾਂਦਾ ਤੇ ਕਬੂਤਰੀ ਆਹ ਹੈ, ਐਨ ਚੁੱਪ ਕਰਕੇ ਬੈਠਾ ਤੇ ਦੇਖਣ ਚ ਐਂ ਲੱਗਦਾ ਦੂਰੋਂ ਜਿਵੇਂ ਕਬੂਤਰੀ ਹੁੰਦੀ ਹੈ। ਆ ਦੇਖ ਲਾ, ਖੌਰੂ ਪੱਟੀ ਜਾਂਦਾ। ਇਹੋ ਜਿਹੇ ਕਬੂਤਰ ਨਾ ਜਿਹੜੇ ਮਤਲਬ ਹੋਣ ਕਬੂਤਰ ਤੇ ਲੱਗੇ ਕਬੂਤਰੀ ਹੈ, ਬੜਾ ਨਜਾਇਜ਼ ਹੀ ਜ਼ੋਰ ਮਾਰਦੇ ਹੁੰਦੇ ਇਹੋ ਜਿਹੇ ਤਾਂ, ਠੀਕ ਹੈ ਕਿ ਨਹੀਂ? ਉਹ ਸੁੰਨ ਹੋਇਆ ਬੈਠਾ ਲੈ ਚੁੱਪ ਕਰਕੇ, ਜਮਾਂ ਕੋਈ ਚੱਸ ਨਹੀਂ ਉਹਨੂੰ ਗੁੜਕਣ ਦੀ, ਉਹਨੂੰ ਸਿਰਫ ਉੱਡਣ ਤੱਕ ਮਤਲਬ ਹੈ ਵੀ ਕਦੋਂ ਮੈਨੂੰ 10 ml ਦੇਵੇ ਤੇ ਕਦੋਂ ਇਹਨਾਂ ਸਾਰਿਆਂ ਦੀ ਭੈਣ ਚੋਦਾਂ ਮੈਂ, ਉਹ ਐਂ ਸੋਚੀ ਜਾਂਦਾ। ਛੱਡੀਏ ਜੀ ਆਪਣਾ ਸੱਜੀ ਗੁਲਾਬੀ ਬਗਲ ਵਾਲਾ। ਚੱਲ ਓਏ ਸ਼ੇਰਾ, ਲਓ ਜੀ, ਇਹਨੂੰ ਵੀ 10 ml ਪਾਣੀ ਦਿੱਤਾ ਹੈਗਾ, ਠੀਕ ਹੈ। ਦੂਜੀ ਵਾਰੀ ਇਹਦੀ ਪਾਣੀ ਦੀ ਅੱਜ। ਬੰਦੀ ਦਾ ਰੌਲਾ ਥੋੜਾ ਜਿਹਾ 5-5 ਦਿਨਾਂ ਦੀ ਦਾ ਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇਹਦੀ ਵੀ ਅੱਜ ਦੂਜੀ ਵਾਰੀ ਹੈ ਹਰੇ ਗੁਲਾਬੀ ਟੂਸੇ ਵਾਲੇ ਦੀ, ਤੇ ਇਹਨੂੰ ਵੀ 10 ਹੀ ਦਿੱਤਾ ਹੈ, ਠੀਕ ਹੈ। ਲੈ ਸ਼ੇਰਾ, ਰਗੜ ਕੇ ਆ ਸਾਰੇ ਅੱਜ ਫੇਰ, ਕੁਛ ਨਹੀਂ ਹੁੰਦਾ, ਦੇਖੀ ਜਾਊਗੀ। ਕੇਰਾਂ ਕਰ ਤਾਂ ਐਂ ਲੱਗੂਗਾ ਵੀ ਮਰਿਆ ਮਰਿਆ ਵਾਂਗੂ, ਦੇਖੀ ਐਂ ਜਾਊਗਾ ਥੱਲੇ ਥੱਲੇ ਵੀ ਹੁਣ ਵੀ ਬੈਠਾ, ਹੁਣ ਵੀ ਬੈਠਾ। ਲੈ ਬਈ, ਇੱਕ ਉਹ ਹੋ ਗਈ ਆਪਣੀ, ਇਹ ਹੋ ਗਈ ਗੁਲਾਬੀ ਕਾਂਤਰਾਂ ਵਾਲੀ। ਚੱਲ ਖੰਡ, ਤੂੰ ਵੀ ਰਗੜਾ ਲਵਾ ਕੇ ਆ ਆਪਦੇ, ਸਿੱਧਾ ਅੰਦਰ ਹੀ ਵੜਨਾ ਹੁੰਦਾ ਇਹਨੂੰ ਤਾਂ ਆ ਕੇ। ਕਿ ਕਾਲੀ ਚੀਨੀ ਰੱਤੀ ਦੀ ਪੱਠੀ, ਸੱਜੀ ਗੁਲਾਬੀ ਬਗਲ ਵਾਲੀ, ਤੇ ਇਹਨੂੰ ਵੀ ਦਿੱਤਾ ਭਾਈ 15 ml ਪਾਣੀ ਲਗਭਗ। ਓਕੇ ਆ ਵੀ, ਬਹੁਤ ਛੱਡ ਤੇ, ਹੋਰ ਨਹੀਂ ਛੱਡਦੇ। ਮੇਰਾ ਤਾਂ ਜੀ ਕਰੀ ਜਾਊਗਾ ਵੀ ਆਹ ਛੱਡ ਲਈਏ, ਆਹ ਛੱਡ ਲਈਏ ਹਨਾ, ਪਰ ਉਹ ਗੱਲਾਂ 'ਚ ਕੀ ਫਾਇਦਾ ਬਾਬਿਓ। ਤੇ ਇੱਕ ਹੋਰ ਨਵਾਂ ਜਾਨਵਰ ਫਿਰਦਾ ਬਾਬਿਓ, ਮੈਂ ਕਿਹਾ ਤੁਹਾਨੂੰ ਦਿਖਾ ਦਿਆਂ। ਮੈਂ ਕਿ ਚਲੋ ਸਵੇਰ ਦਾ ਹੀ ਫਿਰਦਾ, ਜਦੋਂ ਦੇ ਆਪਾਂ ਕਬੂਤਰ ਛੱਡੇ ਹੈਗੇ। ਨੀਵਾਂ ਨੀਵਾਂ ਜਿਹਾ ਹੀ ਫਿਰਦਾ, ਡਿੱਗਦਾ ਡਿੱਗਦਾ ਜਾਂ ਹੋਰੂੰ ਜੇ ਔਖਾ ਜਿਹਾ ਹੁੰਦਾ। ਖੜ ਜਾਓ ਇੱਕ ਮਿੰਟ, ਕਿੱਧਰ ਗਿਆ ਆ? ਨਹੀਂ ਤਾਂ ਆਪਣਾ ਯਾਰ, ਉਹ ਕਿੱਧਰ ਗਿਆ ਯਾਰ? ਖੜ ਜਾਓ, ਮੈਂ ਜੇ ਇੱਥੇ ਆਇਆ ਤਾਂ ਹੁਣ ਮੈਂ ਦਿਖਾਊਂਗਾ। ਹੁਣ ਪਤਾ ਨਹੀਂ ਕਿੱਧਰ ਗਿਆ ਯਾਰ। ਹੁਣ ਮੈਂ ਵੀਡੀਓ ਲਾਈ, ਮੈਂ ਕਿਹਾ ਵਿਖਾਉਣੇ ਆ, ਤੇ ਹੁਣ ਕਬੂਤਰ ਹੀ ਭੱਜ ਗਿਆ ਉਹ। ਚਲੋ ਕੋਈ ਗੱਲ ਨਹੀਂ। ਬਾਕੀ ਆਪਣੇ ਵੀ ਕੋਈ ਐਡੀ ਚੱਸ ਨਾਲ ਨਹੀਂ ਉੱਡ ਰਹੇ ਕਬੂਤਰ ਬਈ ਯਾਰ ਅੱਜ ਵੀ ਹਨਾ। ਉਹ ਖਣੀ ਮੰਨ ਕੇ ਚੱਲ ਸੁੱਕੇ ਸਾਕੇ ਉਡਾ ਲੈਂਦੇ ਇੱਕ ਦਿਨ ਤਾਂ ਵੀ ਫਰਕ ਪੈ ਜਾਂਦਾ। ਇੱਕ ਤਾਂ ਆ ਵੀ ਕਿ ਨਵਿਆਂ ਚ ਬੈਠਣਾ ਤੇ ਬਾਹਲਾ ਨਹੀਂ ਉੱਡਦੇ ਇਹ। ਮੇਰੇ ਹਿਸਾਬ ਨਾਲ ਵੀ ਲਾਸਟ ਹੀ ਆ 12 ਕੁ, ਬਸ 12 ਕੁ ਵਜੇ ਨੂੰ, 12 1 ਵਜੇ ਨੂੰ ਲਾਸਟ ਹੀ ਆ ਹਨਾ। ਜੇ ਕੋਈ ਉੱਡਣਾ ਹੋਵੇ ਤਾਂ ਕੋਈ ਵਿੱਚੋਂ ਦੋ ਕੁ ਕਬੂਤਰ ਹੀ ਉੱਡਣਗੇ ਜ਼ੋਰ ਜਿਹਾ ਮਾਰ ਕੇ, ਨਹੀਂ ਤਾਂ ਨਹੀਂ ਉੱਡਦੇ, ਬੈਠਣਗੇ ਟਾਈਮ ਨਾਲ ਹੀ ਕਬੂਤਰ ਅੱਜ ਵੀ ਆਪਣੇ। ਚਲੋ ਛੱਡੋ, ਫਿਰ ਦਿਖਾਵਾਂਗੇ ਜੇ ਆਇਆ ਤਾਂ। ਕਬੂਤਰ ਦੇ ਰੰਗ ਲੱਗਿਆ ਸੀ ਫਿੱਕੀ ਜਿਹੀ ਗੁਲਾਬੀ ਬਗਲ, ਫਿੱਕੀ ਜਿਹੀ ਹਰੀ ਬਗਲ ਤੇ ਹਰਾ ਘੰਡ ਹੈ ਕਬੂਤਰ ਦਾ। ਨੀਵਾਂ ਨੀਵਾਂ ਜਿਹਾ ਫਿਰਦਾ ਸੀਗਾ। ਹੁਣ ਟਲ ਗਿਆ ਕਿਸੇ ਪਾਸੇ ਯਾਰ। ਪਹਿਲਾਂ ਤਾਂ ਇੱਥੇ ਹੀ ਫਿਰਦਾ ਸੀ ਆਪਣੇ ਬਹਿੰਦਾ ਬਹਿੰਦਾ ਜਿਹਾ। ਨਵਿਆਂ ਚੋਂ ਦੋ ਕਬੂਤਰ ਬੈਠ ਗਏ ਆ ਕੇ, ਇੱਕ ਤਾਂ ਹਰੀ ਗੁਲਾਬੀ ਕਾਂਤ ਵਾਲੀ, ਇੱਕ ਗੁਲਾਬੀ ਟੂਸੇ ਟੌਰੀ ਵਾਲਾ, ਠੀਕ ਹੈ ਕਿ ਨਹੀਂ? ਬਾਕੀ ਯਾਰ ਮੈਂ ਕਾਪੀ ਤੇ ਦੇਖਿਆ, ਬੰਦੀ ਵਾਹਵਾ ਦਿਨਾਂ ਦੀ ਹੋ ਗਈ ਇਹ ਕਬੂਤਰਾਂ ਦੀ ਤਾਂ। ਦੂਜੇ ਕਬੂਤਰਾਂ ਦੀ ਹੋ ਗਈ 6-6 7-7 ਦਿਨਾਂ ਦੀ, ਇਹਨਾਂ ਦੀ ਹੋ ਗਈ 9-9 10-10 ਦਿਨਾਂ ਦੀ, 11-11 ਦਿਨਾਂ ਦੀ ਬੰਦੀ। ਵਾਹਵਾ ਦਿਨਾਂ ਦੀ ਬੰਦੀ ਤੋਂ ਕੱਢਿਆ। ਗਲਤ ਕੀਤਾ ਜਿਹੜਾ 10-10 ml ਪਾਣੀ ਦਿੱਤਾ ਨਾ। ਮੈਨੂੰ ਥੋੜਾ ਐਂ ਲੱਗਿਆ ਵੀ ਕੱਲ੍ਹ ਪਰਸੋਂ ਦਾ ਬੰਦ ਕੀਤੀ ਆ ਯਾਰ ਹਜੇ। ਪਾਣੀ ਦੇਣਾ ਹੀ ਨਹੀਂ ਸੀ ਅਸਲ ਵਿੱਚ ਤਾਂ ਅੱਜ ਇਹਨਾਂ ਨੂੰ, ਜਾਂ 5-5 ml ਦੇਣਾ ਸੀ ਬਸ, ਮੂੰਹ ਜਿਹਾ ਹੀ ਗਿੱਲਾ ਕਰਨਾ ਸੀ। ਅਜੇ ਪਾਣੀ ਵੱਧ ਦੇ ਬੈਠੇ ਇਹਨਾਂ ਨੂੰ। ਤੇ ਭਾਈ ਟਾਈਮ ਹੋ ਗਿਆ 10 ਵੱਜ ਗਏ ਲਗਭਗ, ਤੇ ਇੱਕ ਕਬੂਤਰ ਨਹੀਂ ਦਿਖ ਰਿਹਾ ਯਾਰ ਆਪਣਾ। ਸੱਜੀ ਗੁਲਾਬੀ ਬਗਲ ਬਈ, ਕੱਲੀ ਸੱਜੀ ਗੁਲਾਬੀ ਬਗਲ, ਪੀਲੀਆਂ ਖੱਟੀਆਂ ਜਿਹੀਆਂ ਅੱਖਾਂ, ਚਿੱਟੀ ਨੋਕ ਦਾ ਹਨਾ, ਜਿਹੜਾ ਗੁੜਕੀ ਜਾਂਦਾ ਸੀ ਪਿੰਜਰੇ 'ਚ, ਉਹ ਕਬੂਤਰ ਨਹੀਂ ਦਿਖ ਰਿਹਾ ਯਾਰ। ਘੰਟਾ ਹੋ ਗਿਆ ਨਿਗਾਹ ਮਾਰੀ ਜਾਂਦੇ ਨੂੰ, ਤੇ ਪਤੰਦਰ ਪਤਾ ਨਹੀਂ ਕਿੱਧਰ ਗਿਆ ਯਾਰ। ਦੂਜੇ ਤਾਂ ਫਿਰਦੇ ਆ ਬਈ ਮੇਰੇ ਹਿਸਾਬ ਨਾਲ ਹਨਾ, ਕੱਲਾ ਉਹੀ ਨਹੀਂ ਸ਼ੋਅ ਹੋ ਰਿਹਾ। ਲਓ ਜੀ, ਇੱਕ ਹੋਰ ਆ ਕੇ ਬੈਠ ਗਿਆ, ਗੁਲਾਬੀ ਟੌਰੀ, 10 ਵੱਜ ਕੇ 10 ਮਿੰਟਾਂ ਤੇ। ਲਓ ਬਾਬਿਓ, ਅੱਜ ਆਪਣੀ ਖੰਡ ਛਤਰੀ ਤੇ ਆ ਗਈ। ਚੱਕਰ ਕੀ, ਅੱਜ ਦਿਨ ਦਾ ਫਰਕ ਹੈ ਨਾ, ਅੱਜ ਟੈਂਪਰੇਚਰ 40 ਕੁ ਡਿਗਰੀ ਆ ਸਾਰੇ ਬਸ, 39 40। ਗੁਲਾਬੀ ਕਾਂਤਰਾਂ ਵਾਲੀ ਬਈ, ਇਹ ਬਹਿ ਗਈ ਆ ਕੇ 11 ਵਜੇ, ਸਹੀ 11 ਵਜੇ ਛਤਰੀ ਤੇ ਆ। ਤੇ ਗੁਲਾਬੀ ਬਗਲ ਵਾਲਾ ਵੀ ਉਤਰਿਆ ਵੀ ਆਪਣਾ, ਉਹ ਵੀ ਆ ਆਉਂਦਾ, ਠੀਕ ਹੈ ਕਿ ਨਹੀਂ?
ਇਹ ਵੀ ਮੰਨ ਕੇ ਚਲੋ ਰੋਟੀ ਖਾ ਕੇ ਆਇਆ ਮੈਂ ਤੇ ਆਈ ਜਾਂਦਾ ਸੀ ਤਾਂ ਤੋਂ ਲਗਭਗ ਉੱਤੋਂ ਹੀ ਉਤਰਿਆ ਕਬੂਤਰ, ਨਹੀਂ ਬੈਠਾ ਬੂਠਾ ਨਹੀਂਗਾ ਪਾਸੇ। ਯਾਰ ਇੱਕ ਟੂਸੇ ਟੌਰੀ ਵਾਲੀ ਪਤਾ ਨਹੀਂ ਕਬੂਤਰ ਯਾਰ ਵੀ ਉੱਚੀ ਮੁੜ ਗਈ ਟੂਸੇ ਟੌਰੀ ਵਾਲੀ ਕਿ ਅੰਦਰ ਉਂਦਰ ਨਾ ਵੜ ਗਈ, ਉਹ ਵੀ ਆ ਕੇ ਕਹਿਣਾ ਉਹ ਵੀ ਬੈਠੀ ਜਾਂਦੀ ਸੀ ਜਦੋਂ ਮੈਂ ਦੇਖਿਆ ਹੈਗਾ। ਫਿਰ ਅੰਦਰ ਤਾਂ ਹੈ ਨਹੀਂ ਬਾਬੇ ਉਹ, ਫਿਰ ਉੱਚੀ ਹੋਣੀ ਆ ਉਹ ਲਗਭਗ। ਬਾਕੀ ਕਬੂਤਰ ਤਾਂ ਵਾਪਸ ਹੀ ਮੁੜ ਗਏ ਸਾਰੇ ਬਈ, ਬਸ ਜਿਨ੍ਹਾਂ ਨੇ ਬੈਠਣਾ ਸੀ ਉਹ ਬਹਿ ਗਏ ਤੇ ਹੁਣ ਉੱਡਣ ਵਾਲੇ ਕਬੂਤਰ ਹੀ ਰਹਿ ਗਏ। ਤਾਂ ਆ ਫੇਰ ਮੁੜਿਆ ਜਾਂਦਾ ਗੁਲਾਬੀ ਬਗਲ ਵਾਲਾ ਵੀ, ਇਹ ਵੀ ਹੋਈ ਜਾਂਦਾ ਤਾਂ ਨੂੰ, ਜਿਹਨੂੰ ਆਪਾਂ ਆਖੀ ਜਾਂਦੇ ਸੀ ਤੜਕੇ ਨਾ ਵੀ ਦੀਂਦਾ ਨਹੀਂ, ਮੰਨ ਕੇ ਚੱਲ ਭੱਜ ਨਾ ਗਿਆ ਹੋਵੇ। ਮੈਂ ਵੀ ਆਖਾਂ ਭੱਜਣ ਵਾਲਾ ਤਾਂ ਹੈ ਨਹੀਂ, ਇਹਨਾਂ ਦੇ ਇੰਨੇ ਬੱਚੇ ਕਢਾ ਲਏ, ਨਾ ਤਾਂ ਘਰੋਂ ਭੱਜਿਆ ਵੀ ਇੱਕ ਵੀ ਇਹਨਾਂ ਦਾ, ਨਾ ਬਾਹਰੋਂ ਭੱਜਿਆ ਹੈਗਾ। ਤੇ ਦੂਜਿਆਂ ਤੇ ਕਰ ਦਈਏ ਫੋਕਸ ਮਾੜਾ ਮੋਟਾ ਹਨਾ, ਤੁਹਾਡਾ ਦਿਖਾਈਏ ਆਪਾਂ। ਉਹ ਆਉਂਦਾ ਵੀ ਇੱਕ ਕਬੂਤਰ ਤਾਂ ਤੋਂ ਚਿੱਟੇ ਬੱਦਲ 'ਚ ਵੇਖੋ, ਉਹ ਮਾੜਾ ਮਾੜਾ ਦਿਸੀ ਜਾਂਦਾ। ਟੂਸਾ ਫੂੰਜਾ ਯਾਰ ਇਹਦਾ ਮੈਨੂੰ ਤਾਂ ਲੱਗਦਾ ਇੱਕ ਦਿਸੀ, ਇੱਕ ਆ ਗਿਆ ਬਈ, ਇਹ ਇੱਥੇ ਜਾਂਦਾ ਸੀਗਾ। ਉੱਚੇ ਵਾਲੇ ਛੱਡੋ ਯਾਰ, ਕਿਉਂ ਮੱਥਾ ਮਾਰਨਾ, ਲਾਗੇ ਜਿਹੜੇ ਬੈਠੇ ਐ। ਦੋ ਹੋਰ ਆ ਕੇ ਬਹਿ ਗਏ ਬਈ 11 ਵੱਜ ਕੇ 17 ਮਿੰਟਾਂ ਤੇ। ਇੱਕ ਤਾਂ ਟੂਸੇ ਟੌਰੀ ਵਾਲੀ ਆ ਗਈ, ਇੱਕ ਸੱਜੀ ਗੁਲਾਬੀ ਬਗਲ ਵਾਲਾ ਕਬੂਤਰ ਆ ਗਿਆ। ਓਨਲੀ ਕਬੂਤਰ ਹੈਗੇ ਆਪਣੇ ਚਾਰ, ਜਿੱਥੋਂ ਤੱਕ ਮੇਰੀ ਕਾਊਂਟਿੰਗ ਆ ਹਨਾ, ਬਾਕੀ ਤੁਸੀਂ ਵੇਖ ਲਓ। ਲਓ ਬਾਬਿਓ, ਬੈਠ ਗਏ ਬਈ ਸਾਰੇ ਕਬੂਤਰ ਲਗਭਗ। ਇਹ ਆ ਗਏ ਭਾਈ 11 ਵੱਜ ਕੇ 32 ਮਿੰਟਾਂ ਤੇ A to Z ਸਾਰੇ ਕਬੂਤਰ ਬਹਿ ਗਏ, ਟੂਸਿਆਂ ਵਾਲਾ, ਬਗਲਾਂ ਵਾਲਾ, ਟੂਸੇ ਫੁੰਝੇ ਵਾਲੀ ਤੇ ਕੱਲੀ ਬਗਲ ਵਾਲੀ ਹਨਾ, ਜਿਹੜੇ ਚਾਰ ਰਹਿ ਗਏ ਸੀ, ਸਾਰੇ ਬਹਿ ਗਏ। ਓਕੇ ਹੋ ਗਈ ਰਿਪੋਰਟ, ਲਾ ਦਈਏ ਹੁਣ ਇਹਨਾਂ ਨੂੰ ਅੰਦਰ ਵਾਸਤੇ। ਟਾਈਮ ਨਾਲ ਪਾ ਕੇ ਪਾਣੀ ਤੇ ਟਾਈਮ ਨਾਲ ਖਵਾ ਕੇ ਬਦਾਮ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਪਿਆਈ ਜਾਂਦੇ ਬਈ ਜਾਨਵਰਾਂ ਨੂੰ ਪਾਣੀ ਬਸ ਹੌਲੀ ਹੌਲੀ। ਆਪਣੇ ਦੋਵੇਂ ਟੂਸਿਆਂ ਨੂੰ ਵੀ ਪਿਆ ਦੇ ਰੱਜਵਾਂ ਪਾਣੀ। ਇਹ ਤੋਂ ਪਹਿਲਾਂ ਦੋ ਵਾਰੀ ਚੁੰਝਾਂ ਲਵਾਤੀਆਂ ਸੀ। ਆਇਆ, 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 ਆਇਆ ਪੁੱਤ। ਓਕੇ, ਆਏ ਤਾਂ ਥੋੜਾ ਥੋੜਾ ਹੀ ਪੀਤਾ, ਚਲ ਚੰਗੀ ਗੱਲ। ਲਓ ਜੀ, ਤੇ ਆਪਣੇ ਵੀਰ ਆਏ ਸੀਗੇ ਮਿਲਣ ਅੱਜ ਆਪਾਂ ਨੂੰ। ਕਿੱਥੋਂ ਦੱਸਿਆ ਵੀ, ਕਿਹੜੇ ਪਿੰਡ ਤੋਂ ਬਾਈ?
ਲਹਿਰਾ ਖਾਨਾ ਪਿੰਡ ਆ ਭਰਾ, ਬਠਿੰਡੇ ਦੇ ਪਰਲੇ ਪਾਸੇ।
ਲਹਿਰਾ ਖਾਨਾ?
ਹਾਂ।
ਠੀਕ ਹੈ।
ਬਠਿੰਡੇ ਤੋਂ ਪਰੇ ਭੁੱਚੋ ਮੰਡੀ ਆ ਤੇ ਉਹਦੇ ਨਾਲ ਆ ਪਿੰਡ ਆਪਣਾ।
ਲਹਿਰਾ ਖਾਨਾ।
ਹਾਂ।
ਠੀਕ ਹੈ। ਤੇ ਬਾਈ ਵਰਗੇ ਆਏ ਸੀ ਅੱਜ ਮਿਲਣ, ਸਪੈਸ਼ਲੀ ਆਏ ਸੀਗੇ ਮੰਨ ਕੇ ਚੱਲੋ। ਤੇ
ਕਈ ਦਿਨ ਪਹਿਲਾਂ ਵੀ ਕਨੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਦੋਂ ਬਣਿਆ ਨਹੀਂ।
ਹਾਂ, ਉਹ ਮਤਲਬ ਪਹਿਲਾਂ ਫੋਨ ਜ਼ਰੂਰ ਲਾਏ ਬਾਈਆਂ ਨੇ ਹਨਾ, ਵਿੱਚੋਂ ਮੈਂ ਚੱਕ ਕੇ ਕਹਿ ਵੀ ਤੇ ਮੈਂ ਕਿਹਾ ਵੀ ਆ ਜਾਓ ਤੁਸੀਂ, ਕੋਈ ਗੱਲ ਨਹੀਂ। ਉਦੋਂ ਬਾਅਦ ਮੈਥੋਂ ਫੋਨ ਫਾਨ ਨਹੀਂ ਚੱਕਿਆ ਗਿਆ, ਮੁੜ ਕੇ ਮੈਂ ਉਲਝ ਗਿਆ ਕਬੂਤਰਾਂ ਕਾਤਰਾਂ ਤੇ। ਅੱਜ ਫੇਰ ਫੋਨ ਲਾਇਆ ਬਾਈਆਂ ਨੇ ਤੇ ਕਹਿੰਦੇ ਵੀ ਅੱਜ ਅਸੀਂ ਆਉਣਾ ਹੀ ਆਉਣਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਘਰੇ ਹੀ ਆ ਆਪਾਂ, ਵਿਹਲੇ ਹੀ ਹੁੰਨੇ, ਕਰਨਾ ਕੀ, ਤੁਸੀਂ ਆ ਜਾਓ ਹਨਾ। ਤੇ ਇਹ ਬਾਈ
ਸਪੈਸ਼ਲ ਆਇਆ ਬਾਈ ਨੂੰ ਮਿਲਣ, ਆਹ ਬਾਈ ਨੇ ਗਿਫਟ ਦਿੱਤਾ।
ਤੇ ਇਹ ਬਾਈਆਂ ਨੂੰ ਜਿਹੜਾ ਕਬੂਤਰ ਆਪਾਂ ਫੜਿਆ ਸੀ ਬਈ ਹਨਾ, ਗੁਲਾਬੀ ਕੱਛਾਂ ਵਾਲਾ, ਮਤਲਬ ਉਸ ਦਿਨ ਵਧੀਆ ਉੱਡਿਆ ਸੀਗਾ ਇਹ, ਤੁਹਾਡੇ ਸਾਹਮਣੇ 5 ਵਜੇ ਬੈਠਾ ਹੈਗਾ। ਤੇ ਬਾਈ ਵਰਗੇ ਨੂੰ ਮੈਂ ਚਲੋ ਕੋਈ ਚੱਕਰ ਨਹੀਂ, ਤੁਸੀਂ ਲੈ ਜਾਓ ਇਹ ਹਨਾ, ਜਾ ਕੇ ਆਪਦਾ ਉਡਾ ਉਡੂ ਕੇ ਵੇਖ ਲਿਓ। ਕਿਉਂ ਆਪਣੇ ਤੋਂ ਕੋਈ ਲੈਣ ਨਹੀਂ ਆਇਆ ਬਈ, ਸਿੱਧੀ ਗੱਲ ਆ, ਆਪਾਂ ਵੀਡੀਓ ਪਾਤੀ, ਉਦੋਂ ਬਾਅਦ ਕਿੰਨੇ ਦਿਨ ਟੱਪੇ, ਕਿਸੇ ਨੇ ਕੋਈ ਮੈਸੇਜ ਨਹੀਂ ਕੀਤਾ, ਕੋਈ ਫੋਨ ਨਹੀਂ ਆਇਆ ਇਹਦਾ ਆਪਾਂ ਨੂੰ ਹਨਾ, ਤਾਂ ਕਰਕੇ ਆਪਾਂ ਇਹ ਅੱਗੇ ਦੇਤਾ ਬਾਈ ਵਰਗਿਆਂ ਨੂੰ, ਕਿਉਂ ਮੈਂ ਤਾਂ ਰੱਖਣਾ ਹੀ ਨਹੀਂ ਸੀਗਾ। ਤੇ ਮੈਂ ਚਲੋ ਉਡਾ ਉਡੂ ਕੇ ਦੇਖ ਲਓ, ਕੋਈ ਚੱਕਰ ਨਹੀਂ ਕੇਰਾਂ। ਤੇ ਉਦੋਂ ਬਾਅਦ ਮੈਂ ਵੀ ਤੁਹਾਨੂੰ ਆਪਾਂ ਆਪਦਿਆਂ ਚੋਂ ਦੇ ਦਿਆਂਗੇ ਹਨਾ, ਕੋਈ ਉਹ ਸੀਨ ਵਾਲੀ ਗੱਲ ਨਹੀਂ ਗੀ।
ਹੁਣ ਤਾਂ ਮੇਲ ਜੋਲ ਹੁੰਦੀ ਰਹੂ।
ਹਾਂ ਹਾਂ, ਕੋਈ ਚੱਕਰ ਨਹੀਂ ਹਨਾ ਬਾਈ। ਤੇ ਓਕੇ ਆ ਬਾਈ ਫਿਰ, ਠੀਕ ਹੈ। ਆਹ ਭਰਾ ਸੀਗਾ ਆਪਣਾ, ਤੇ ਚਲੋ ਕੋਈ ਗੱਲ ਨਹੀਂ, ਫਿਰ ਮਿਲਦੇ ਰਵਾਂਗੇ।
ਮਿਲਦੇ ਆਂ ਬਾਈ।
ਜ਼ਰੂਰ ਜ਼ਰੂਰ। ਤੇ ਹਾਂ ਬਾਬੇ ਸੱਚ, ਪੰਜ ਕਬੂਤਰ ਗਾਇਬ ਆ ਬਈ ਬੈਠਕ ਚੋਂ।
ਪੂਰੇ 5 ਕਬੂਤਰ ਗਾਇਬ ਹੈ, ਉਹ ਵੀ ਚੋਬਰ ਵਾਲੇ, ਮੁੰਡੇ ਵਾਲੇ ਕਬੂਤਰ ਗਾਇਬ ਆ ਸਾਰੇ। ਦੋ ਤਾਂ ਉਹਦੇ ਕਾਲੇ ਚੀਨੇ ਬੱਚੇ, ਇੱਕ ਉਹਦਾ ਪੱਲੇ ਵਾਲਾ ਤੇ ਇੱਕ ਦੋ ਕਬੂਤਰ ਹੋਰ ਸੀ ਉਹਦੇ, ਪਤਾ ਨਹੀਂ ਇੱਕ ਮਾਤਾ ਜੀ ਵਾਲਾ ਤੇ ਇੱਕ ਕਬੂਤਰੀ ਸੀ ਮੈਨੂੰ ਲੱਗਦਾ ਬਿੱਠ ਜੀ ਵਾਲੀ। ਉਹ ਪੰਜੇ ਕਬੂਤਰ ਹੀ ਹੈ ਨਹੀਂ, ਮੈਂ ਅੱਜ ਦੇਖਿਆ ਬੈਠਕ 'ਚ। ਪਤਾ ਨਹੀਂ, ਤੁਸੀਂ ਮੰਨ ਕੇ ਚੱਲ ਯਾਰ, ਤੁਸੀਂ ਨਿਗਾਹ ਮਾਰਿਓ ਵੀ ਕੱਲ ਸੀਗੇ ਕਿ ਨਹੀਂ ਕੱਲ ਵਾਲੀ ਵੀਡੀਓ 'ਚ। ਉਹ ਕਬੂਤਰ ਹੀ ਹੈ ਨਹੀਂ ਯਾਰ। ਮੈਂ ਤਾਂ ਆਪ ਹੈਰਾਨ ਆ ਵੀ ਕਬੂਤਰ ਗਏ ਕਿੱਧਰ ਉਹ। ਤੇ ਨਾ ਉਹ ਆਪ ਆਇਆ, ਮੈਨੂੰ ਲੱਗਦਾ ਜੇ ਆਪ ਆਉਂਦਾ ਤੇ ਯਾਰ ਮੈਥੋਂ ਪੁੱਛ ਕੇ ਲੈ ਜਾਂਦਾ ਕਬੂਤਰ ਉਹ ਵੀ ਬਈ ਮੈਂ ਲੈ ਕੇ ਜਾਣੇ ਆਪਦੇ, ਹਨਾ। ਨਾ ਉਹ ਇੱਥੇ ਮੇਰੇ ਕੋਲੇ ਆਇਆ, ਨਾ ਉਹਨੇ ਪੁੱਛਿਆ ਤੇ ਨਾ ਮੈਨੂੰ ਫੋਨ ਆਇਆ। ਮੇਰੀ ਅੱਜ ਨਿਗਾਹ ਪਈ ਆ, ਧਰਮ ਵਾਲੀ ਗੱਲ ਆ, ਗੱਪ ਨਹੀਂ ਮਾਰਦਾ। ਉਹ ਵੀ ਬਾਈ ਵਰਗੇ ਆਏ, ਕਹਿੰਦੇ ਕਬੂਤਰ ਤਾਂ ਬਾਹਲੇ ਸੀਗੇ। ਮੈਂ ਆਪ ਭੈਣ ਚੋ, ਮੈਂ ਕਿਹਾ ਕਬੂਤਰ ਗਾਇਬ ਆ ਵੀ, ਮੈਂ ਕਬੂਤਰ ਹੈ ਨਹੀਂ, ਕਬੂਤਰ ਘੱਟ ਹੈ। ਤੇ ਇੱਕ ਆਪਣੇ ਤਾਂ ਪੂਰੇ ਆ ਕੁੱਲ ਮਿਲਾ ਕੇ, ਆਪਣੇ ਤਾਂ ਮੇਨ ਕਬੂਤਰ ਦੋ ਹੀ ਹੈ ਇੱਧਰ, ਇੱਕ ਤੋਤਾ ਤੇ ਇੱਕ ਆਪਣਾ ਸ਼ਾਹ ਅੱਖਾ, ਇੱਕ ਆਪਣਾ ਸਪੇਅਰ ਹੈ ਤੇ ਇਹੀ ਆਪਣੇ ਤਾਂ ਮੇਨ ਹਨਾ। ਦੂਜੇ ਸਾਰੇ ਹੀ ਉਹਦੇ ਅਲੱਗ ਲੱਠੇ, ਦੋ ਆਹ ਸੱਚ ਆਪਣੇ ਹਨਾ, ਇਹਨਾਂ ਦਾ ਵੀ ਕੋਈ ਚੱਕਰ ਨਹੀਂ ਆਪਾਂ ਨੂੰ। ਤੇ ਉਹ ਕਬੂਤਰਾਂ ਦਾ ਆਪਾਂ ਕਰਦੇ ਆਂ ਪੜਤਾਲ ਯਾਰ ਵੀ ਪੰਜ ਕਬੂਤਰ ਗਏ ਕਿੱਧਰ ਨੂੰ, ਪੁੱਛਦਾ ਵੀ ਤੂੰ ਤਾਂ ਨਹੀਂ ਲੈ ਲੂ ਗਿਆ ਹਨਾ ਬਈ। ਜਾਂ ਯਾਰ ਮੰਨ ਕੇ ਲਿਜਾਣਾ ਤਾਂ ਦੱਸ ਕੇ ਤਾਂ ਜਾਵੇ ਭੈਣ ਨਾ ਵੀ ਐਂ ਬੰਦੇ ਨੂੰ ਹੋ ਜਾਂਦਾ ਵੀ ਕਿਹੜਾ ਲੈ ਲੂ ਗਿਆ। ਲਓ ਮੇਰੇ ਵੀਰੋ, ਖੇਤ ਆਉਣਾ ਪੈ ਗਿਆ ਭਾਈ, ਕਹਿੰਦੇ ਮੋਟਰ ਛੱਡਣਾ ਹੈ। ਚੱਲ ਪਾ। I think so light ਹੈ ਨਹੀਂ ਬਈ ਮੈਨੂੰ ਲੱਗਦਾ ਹੈ। ਸਹੀ, ਇੱਕ ਮਿੰਟ। ਲਾਈਟ ਹੀ ਨਹੀਂ ਬਈ ਮੈਨੂੰ ਤਾਂ ਲੱਗਦਾ ਹੈ, ਮੋਟਰ ਕਿੱਥੋਂ ਚੱਲ ਪਊਗੀ? ਊਂ ਭਕਾਈ ਕਰਾਤੀ ਯਾਰ ਸਾਡੇ ਵਾਲੇ ਨੇ, ਕਹਿੰਦਾ ਸੀ ਖੇਤ ਜਾ ਕੇ ਮੋਟਰ ਛੱਡਾ, ਲਾਈਟ ਆਈ ਪਈ ਹੈ। ਲੈ ਕਿਹੜਾ ਲੈਟੂ ਆਉਣਾ ਇੱਥੇ। ਚਲੋ ਘਰੇ ਚੱਲ ਗਏ। ਆ ਗਏ ਭਾਈ ਘਰੇ ਤੇ ਆਉਂਦੇ ਆਉਂਦੇ ਰਾਹ ਚੋਂ ਲਿਆਂਦੀ ਆਪਾਂ ਐਪੀ ਫਿਜ਼ ਓਰੀਜਨਲ, ਠੀਕ ਹੈ। ਵੈਸੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ, ਮੰਨ ਕੇ ਚੱਲੋ ਵੀ ਆਪਾਂ ਖਾਣ ਪੀਣ ਵਾਲੀਆਂ ਚੀਜ਼ਾਂ ਬਹੁਤ ਘਟਾ ਤੀਆਂ ਸੀਗੀਆਂ, ਹੁਣ ਕਦੇ ਦੁਕਾਨ ਤੇ ਨਹੀਂ ਗਏ ਗੇ, ਠੀਕ ਹੈ ਕਿ ਨਹੀਂ? ਕੋਈ ਕਾਰਨ ਕੀ ਹੈ? ਪੈਸੇ ਨਹੀਂ ਮੇਨ ਕਾਰਨ। 507 ਰੁਪਏ ਰਹਿ ਗਏ ਸੀ ਸਾਰੇ ਅਕਾਊਂਟ 'ਚ, ਤੇ ਹੁਣ 507 ਚੋਂ 20 ਰੁਪਏ ਮਾਈਨਸ ਕਰ ਦਿਓ, ਓਨੇ ਰਹਿ ਗਏ। ਹੁਣ ਉਡੀਕੀ ਜਾਂਦੇ ਵੀ ਕਦੋਂ ਆਉਣਗੇ, ਜਦੋਂ ਆ ਗਏ ਤੇ ਫੇਰ ਸਰਦਾਰ ਬਣ ਜਾਣਾ ਆਪਾਂ ਤਾਂ। ਉਹ ਤੇਰੀ ਭੈਣ ਨੂੰ ਵੀ ਡੁੱਲ ਗਈ ਸੀ। ਲਓ ਜੀ, ਤੇ ਰੱਖੀ ਵੀ ਜਿਹੜੇ ਜਿਹੜੇ ਕਬੂਤਰ ਪਾਣੀ ਖਿੱਚ ਗਏ, ਇਹ ਦੋਵੇਂ ਜਿਹੜੇ ਨਵੇਂ ਕਬੂਤਰ ਆ ਸੁੱਕੇ, ਉਹ ਪਾਣੀ ਖਿੱਚ ਗਏ ਬਈ। ਇੱਕ ਤਾਂ ਗੁਲਾਬੀ ਟੂਸੇ ਟੌਰੀ ਵਾਲਾ ਵੇਖੋ, ਅੱਜ ਟੁੱਟ ਕੇ ਬਹਿਣਗੇ ਬਦਾਮਾਂ ਨੂੰ। ਇੱਕ ਹੋ ਗਈ ਹਰੀ ਗੁਲਾਬੀ ਕਾਂਤ ਵਾਲੀ। ਤੇ ਬਈ ਝਾੜੇ ਪਏ ਕਬੂਤਰ ਸਾਰੇ, ਮੰਨ ਕੇ ਚਲੋ। ਦੇਖੋ ਨਾ, ਇੰਨੇ ਚ ਹੀ ਫੰਗ ਹੀ ਫੰਗ ਡਿੱਗੀ ਜਾਂਦੇ ਇਹਨਾਂ ਦੇ। ਬਸ ਆਹੀ ਹੈ ਜੀ, ਇੱਕ ਦੋ ਬਾਜ਼ੀਆਂ ਛੱਡਣੀਆਂ ਤਾਂ ਇਹਨਾਂ ਨਾਲ, ਤੇ ਉਦੋਂ ਬਾਅਦ ਤਾਂ ਹੋਰ 15 ਦਿਨਾਂ ਨੂੰ ਸਾਰੇ ਕਬੂਤਰ ਝਾੜ ਪੈ ਜਾਣਗੇ ਜਮਾਂ। ਆਇਆ ਖੰਡ, ਤੂੰ ਵੀ ਖਾ ਲਾ। ਲਓ ਮੇਰੇ ਵੀਰੋ, ਤੇ ਨਾਲ ਦੀ ਨਾਲ ਰੱਖੀ ਜਾਂਦੇ ਆ ਭਾਈ ਇਧਰ ਕਬੂਤਰਾਂ ਨੂੰ ਬਦਾਮ। ਜਿਨ੍ਹਾਂ ਜਿਨ੍ਹਾਂ ਨੇ ਪਾਣੀ ਖਿੱਚ ਲਿਆ ਹਨਾ, ਨਾਲ ਦੀ ਨਾਲ ਉਹਦੀ ਬਦਾਮ। ਲਗਭਗ ਪਾਣੀ ਸਾਰਿਆਂ ਨੇ ਖਿੱਚ ਲਿਆ, ਸਿਰਫ ਇੱਕ ਕਬੂਤਰ ਰਹਿ ਗਿਆ ਗੁਲਾਬੀ ਟੌਰੀ ਵਾਲਾ। ਇਹਦਾ ਪਤਾ ਨਹੀਂ 10, 10:30 ਵਜੇ ਐਸਾ ਕਿਹੜਾ ਜ਼ੋਰ ਲੱਗ ਗਿਆ ਨਾ, ਅੱਜ ਤੱਕ ਨਹੀਂ ਪਾਣੀ ਰੋਕਿਆ ਸੀ ਮਾਂ ਦੇ ਸ਼ੇਰ ਨੇ, ਅੱਜ ਪਤਾ ਨਹੀਂ ਕਿਵੇਂ ਰੋਕ ਗਿਆ ਇਹ। ਨਾਲੇ ਪਾਣੀ ਤੇ ਸੀ ਕਬੂਤਰ ਅੱਜ। ਹਾਂ ਖੰਡ, ਬਾਹਲੀ ਮਸਤ ਦੀ ਐ, ਦਿਖਾ ਦਈਏ ਬਾਜੀ ਤੈਨੂੰ। ਉਰੇ ਆ, ਇੱਧਰ ਘੁੰਮ ਫਿਰ, ਆ ਜਾ। ਬਦਾਮ ਖਾਣੇ ਆ? ਕਰਦਾ ਜੀ ਲੈ ਲਾ ਮਿੱਠੀ ਤੇਰੀ ਮੈਂ। ਤੇ ਕੇਰਾਂ ਬਈ ਮੈਂ ਸਾਰੇ ਕਬੂਤਰਾਂ ਨੂੰ ਬਦਾਮ ਵਗੈਰਾ ਤੇ ਦਾਣੇ ਦੂਣੇ ਪਾ ਦਿਆਂ ਤੇ ਉਦੋਂ ਬਾਅਦ ਵੀਡੀਓ ਕੰਟੀਨਿਊ ਕਰੂੰਗਾ ਮੈਂ, ਠੀਕ ਹੈ। ਉਹਦੇ ਕੋਲ ਜਦੋਂ ਬੋਲਦਾ ਉਹਨੇ ਨਾਲ ਦੀ ਨਾਲ ਚੱਲ ਪੈਣਾ ਖੰਡ ਨੇ। ਹਾਂ ਹਾਂ, ਆਇਆ, ਖਾਣੇ ਆ ਬਦਾਮ? ਆਇਆ ਫਿਰ।
ਲਓ ਜੀ, ਲਾਸਟ ਖੰਡ ਰਹਿ ਗਈ ਆਪਣੀ ਬਦਾਮਾਂ ਵਾਲੀ। ਆਜਾ, ਆਜਾ, ਆਜਾ ਬੇਟਾ, ਆਜਾ, ਖਾਏਗੀ ਬਦਾਮ? ਚੱਲ ਡਹਿ ਪਾ। ਲਓ ਦੇਖੋ ਬਾਬੇ, ਕਿਵੇਂ ਨਾ ਪਿੰਜਰਾ ਸਾਰਾ ਖੰਭਾਂ ਨਾਲ ਭਰਤਾ ਬਈ ਇਹਨਾਂ ਨੇ। ਝਾੜ ਪੈ ਗਏ ਕਬੂਤਰ, ਬਸ ਥੋੜੇ ਦਿਨ ਹੀ ਉੱਡਣਗੇ। ਉੱਡਦੇ ਤਾਂ ਪਹਿਲੇ ਨਹੀਂ ਸੀ, ਬਹਾਨਾ ਇੱਕ ਹੋਰ ਮਿਲ ਗਿਆ ਇਹਨਾਂ ਨੂੰ, ਝਾੜ ਪੈ ਗਿਆ, ਆਪਾਂ ਨੂੰ ਵੀ ਮਿਲ ਗਿਆ ਨਾਲੇ। ਹਾਂਜੀ ਬਾਬਿਓ, ਤੇ ਇਹਨਾਂ ਦੇ ਹੋ ਗਿਆ ਬਈ ਬਦਾਮ ਤੇ ਦਾਣਾ ਪਾਣੀ, ਓਕੇ ਰਿਪੋਰਟਾਂ ਸਾਰੇ ਕਬੂਤਰਾਂ ਦੀਆਂ। ਤੇ ਇਹਨਾਂ ਨੂੰ ਛੱਡ ਦਈਏ ਆਪਾਂ ਖੁੱਡੇ 'ਚ। ਲਓ ਜੀ, ਛੱਡ ਤੇ ਸਾਰੇ ਕਬੂਤਰ ਕਬੂਤਰੀਆਂ ਖੁੱਡਿਆਂ 'ਚ ਤੇ ਕਮਰਾ ਵਿਹਲਾ ਆਪਣਾ ਹਨਾ, ਓਕੇ ਹੋਈ ਰਿਪੋਰਟ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਦਾਣੇ ਵੀ ਪਾ ਤੇ ਬਈ ਤੇ ਵਾਟਰ ਵੀ ਪਾ ਤਾ, ਠੀਕ ਹੈ, ਓਕੇ ਰਿਪੋਰਟ ਇਹਨਾਂ ਦੀ। ਹਾਂ, ਕੀ ਹੋ ਗਿਆ? ਕੀ ਕਰ, ਕਿੱਥੇ ਜਾਣਾ? ਮੈਂ ਤਾਂ ਨਹੀਂ ਲੈ ਕੇ ਆਂਦਾ, ਮੈਂ ਲੈ ਕੇ ਨਹੀਂ ਆਂਦਾ। ਹੈਂ? ਨਾ, ਮੈਂ ਨਹੀਂ ਲੈ ਕੇ ਆਂਦਾ। ਪਹਿਲਾਂ ਤੂੰ ਐ, ਪਹਿਲਾਂ ਤਾਂ ਮੇਰੇ ਸੱਦੇ ਤੋਂ ਆਉਂਦਾ ਨਹੀਂ, ਹੁਣ ਤੂੰ ਆ ਗਿਆ, ਇਹ ਗੱਲ ਤੇਰੀ ਗਲਤ ਹੈ। ਚਲੋ ਬਾਬਿਓ, ਚੱਲ ਪਏ ਘਰ ਨੂੰ। ਖੇਤ ਆਏ ਸੀ ਨੀਰਾ ਲੈਣ, ਇਹਨੇ ਨੀਰਾ ਵਢਾਇਆ ਮੇਰੇ ਨਾਲ। ਪੁੱਤ, ਨੀਰਾ ਵਢਾਇਆ ਨਾ ਤੂੰ? ਨਹੀਂ ਵਢਾਇਆ? ਫੇਰ ਤੂੰ ਇੱਥੇ ਕੀ ਹੈ?
ਮੈਂ ਵਢਾਇਆ।
ਆਹ ਤਾਂ ਕਹਿੰਦਾ ਨਹੀਂ ਵਢਾਇਆ, ਤੂੰ ਆਖਣਾ ਵਢਾਇਆ। ਤੁਹਾਡੇ ਬਿਆਨ ਨਹੀਂ ਰਲਦੇ।
ਮੈਂ ਵਢਾਇਆ।
ਨਹੀਂ ਵਢਾਇਆ, ਗੱਪ ਮਾਰੀ ਜਾਂਦਾ।
ਉੱਥੇ ਖੇਡੀ ਗਿਆ ਉੱਥੇ।
ਤੇ ਤੂੰ ਵੀ ਨਾਲ ਹੀ ਖੇਡੀ ਜਾਂਦਾ ਸੀ ਉਹਦੇ। ਇਹ ਬਈ ਇਹਨੇ ਝੋਨਾ ਮਿੱਧਿਆ, ਕੁਝ ਨਹੀਂ ਕੀਤਾ, ਝੋਨਾ ਮਿੱਧਿਆ ਨਾ, ਹਨਾ? ਹੁਣ ਤੇਰੇ ਛਿੱਤਰ ਪੈਣਗੇ ਘਰੇ ਆ ਕੇ, ਤੂੰ ਝੋਨਾ ਮਿੱਧਿਆ। ਹਾਂ, ਚਲੋ ਬਾਬਿਓ, ਨੀਰਾ ਵੱਢ ਲਿਆ, ਬੂਜਰ ਵੱਢ ਲਏ, ਜਾਇਦਾ ਆਪਣੀ ਆਹ ਨਹੀਂ ਪੈਂਦੇ ਛਿੱਤਰ, ਚੌੜ ਕਰਦਾ।
ਬਾਈ ਬਾਬਾ, ਸਬਸਕ੍ਰਾਈਬ, ਲਾਈਕ ਕਰ ਦਿਓ, ਜ਼ਰੂਰ ਸ਼ੇਅਰ ਕਰਿਓ।
ਹਾਂ, ਆਹ ਦੇਖ, ਆਹ ਸਿਆਣੀ ਗੱਲ ਕਰ ਗਿਆ ਮੁੰਡਾ, ਵਾਹ। ਓਏ ਪੁੱਤ, ਜਦੋਂ ਪੈਸੇ ਆ ਗਏ ਤੈਨੂੰ ਚੀਜ਼ੀ ਦਵਾ ਕੇ ਲਿਆਉਂਗਾ ਮੈਂ। ਤੇ ਚਲੋ ਬਾਬੇ, ਘਰ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਜਾਂਦਾ ਸੀ, ਕਬੂਤਰਾਂ ਵਾਲਾ ਵੀ ਕੰਮ ਕਲੀਅਰ ਆ ਹਨਾ। ਵੀਡੀਓ ਨਹੀਂ ਬਣ ਪਾਈ, ਉਹ ਮੈਨੂੰ ਥੋੜਾ ਕਾਹਲ ਕਾਹਲ ਸੀਗਾ, ਮੈਨੂੰ ਗਾਲਾਂ ਆਉਂਦੀਆਂ ਸੀਗੀਆਂ। ਤੇ ਨੀਰਾ ਨੂਰਾ ਵੱਢ ਕੇ ਹੁਣ ਘਰੇ ਚੱਲਦੇ ਆਂ, ਬਾਅਦ ਜਾ ਕੇ ਵੇਖਦੇ ਆਂ ਕੀ ਬਣਦਾ। ਚਲੋ ਚਲੋ ਬੇਟਾ, ਉਤਰੋ, ਉਤਰ ਜਾ। ਲਓ ਜੀ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਪਾ ਦਈਏ ਭਾਈ ਦਾਣੇ, ਠੀਕ ਹੈ, ਰੱਜਵੇਂ। ਇੱਕ ਮਿੰਟ, ਓਕੇ ਹੋਈ ਰਿਪੋਰਟ। ਦਾਣੇ ਤੇ ਨਾਲ ਦੀ ਨਾਲ ਹੀ ਵੀ ਵਾਟਰ ਵੀ ਲੈ ਕੇ ਰੱਖੀ ਪਿਆ ਇਹਨਾਂ ਦਾ ਮੈਂ, ਠੀਕ ਹੈ, ਵਾਟਰ ਵੀ ਫਿਲ ਕਰ ਦਈਏ ਆਪਾਂ। ਆ ਗਏ ਭਾਈ ਇੱਧਰਲੇ ਘਰੇ, ਕੰਮ ਧੰਦੇ ਨਿਬੇੜ ਕੇ, ਰੋਟੀ ਪਾਣੀ ਖਾ ਕੇ, ਨਹਾਈ ਧੋਈ ਕਰਕੇ ਤੇ ਆਪਣਾ ਐਕਚੁਅਲੀ ਬਿਸਤਰਾ ਵੀ ਆਪਾਂ ਵਿਛਾ ਲਿਆ, ਠੀਕ ਹੈ, ਪੱਖਾ ਪੁੱਖਾ ਲਾ ਚੁੱਕੇ ਆ। ਬਸ ਕੱਲੇ ਬਦਾਮ ਭਿਆਉਣ ਵਾਲੇ ਰਹਿ ਗਏ, ਕਿਉਂਕਿ ਅੱਜ ਦਿਨ ਵਧੀਆ ਟੱਪਿਆ ਯਾਰ, ਹਨਾ, ਕਬੂਤਰਾਂ ਕਰਕੇ। ਪਹਿਲਾਂ ਤਾਂ ਚਿੱਤ ਮਨ ਖਰਾਬ ਹੋ ਜਾਂਦਾ ਸੀ, ਦੱਸਦਾ ਨਾ ਯਾਰ, ਵਿਹਲਾ ਦਿਮਾਗ ਕਹਿੰਦੇ ਨਾ ਸ਼ੈਤਾਨ ਦਾ ਘਰ ਹੈ। ਫਿਰ ਜਦੋਂ ਵਿਹਲਾ ਹੁੰਦਾ ਮੈਂ ਜ਼ਿਆਦਾ ਓਵਰ ਥਿੰਕਿੰਗ ਕਰਦਾ, ਮੇਰਾ ਦਿਮਾਗ ਹੋਰ ਪਾਸੇ ਜਾਂਦਾ ਤੇ ਉਸ ਪਾਸੇ ਦਿਮਾਗ ਨੂੰ ਭੇਜਣਾ ਨਹੀਂ ਆਪਾਂ, ਤਾਂ ਕਰਕੇ ਫਿਰ ਇਸ ਲਈ ਹਨਾ, ਜਿਵੇਂ ਵੀ ਹੈ ਵੀ ਆਪਣੇ ਜਿਹੜੇ ਕੋਈ ਆਹੀ ਕੋਈ ਆਪਣੇ 5-10 ਦਿਨ ਹੀ ਆ ਹਨਾ, ਮੰਨ ਕੇ ਚਲੋ ਉਦੋਂ ਬਾਅਦ ਖੁੱਡੇ ਖਾਡੇ ਪਾਉਣ ਲੱਗ ਜਾਣਾ ਆਪਾਂ, ਕਰ ਲੈਣਾ ਕੰਮ ਸਟਾਰਟ ਇੱਧਰ। ਇਹ 5-10 ਦਿਨ ਆਪਾਂ ਕਬੂਤਰ ਛੱਡ ਛੁੱਡ ਕੇ, ਉਡਾ ਉਡੂ ਕੇ, ਕੋਈ ਇੱਕ ਦੋ ਬਾਜ਼ੀਆਂ ਵੇਖ ਕੇ ਹਨਾ, ਉਹ ਤਾਂ ਮੈਨੂੰ ਪਤਾ ਹਰਨਗੇ ਹੀ ਆਪਾਂ, ਪਰ ਛੱਡਾਂਗੇ ਜ਼ਰੂਰ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਚਲੋ, ਵਲੌਗ ਦੀ ਐਂਡਿੰਗ ਹਜੇ ਨਹੀਂ ਕਰਦੇ, ਵਲੌਗ ਦੀ ਐਂਡਿੰਗ ਮੈਂ ਸੌਣ ਲੱਗਾ ਕਰੂੰਗਾ, ਇਹ ਗੇਮ ਗੂਮ ਖੇਡ ਕੇ ਨਾ। ਹਾਂਜੀ ਬਾਬਿਓ, ਕਰ ਦਈਏ ਭਾਈ ਵਲੌਗ ਦੀ ਐਂਡਿੰਗ।
ਟਾਈਮ ਹੋ ਚੁੱਕਿਆ ਲਗਭਗ ਭਾਈ ਸਾਹਿਬ ਵੱਜ ਗਏ ਹੋਣਗੇ 12, ਹਨਾ। ਬਦਾਮ ਬਦੂਮ ਭਿਉਂ ਤੇ ਸਾਰੇ ਕੰਮ ਕਲੀਅਰ, ਬਸ ਹੁਣ ਸੌਣ ਦੀ ਤਿਆਰੀ ਹੈ। ਓਕੇ ਆ ਜੀ। ਤੇ ਸੱਚ ਹਾਂ ਬਈ, ਜਿਹੜੇ ਉਹਦੇ ਪੰਜ ਕਬੂਤਰ ਸੀ ਨਾ ਸ਼ੋਰ ਦੇ, ਉਹਦਾ ਪਤਾ ਨਹੀਂ ਲੱਗਿਆ ਯਾਰ, ਕਿਉਂ ਨਾ ਤਾਂ ਉਹਦਾ ਉਹਨੇ ਫੋਨ ਚੱਕਿਆ, ਨਾ ਉਹਦਾ ਮੈਨੂੰ ਪਤਾ ਵੀ ਉਹ ਲੈ ਕੇ ਗਿਆ ਕਿ ਕੀ ਗੱਲ ਬਣ ਗਈ, ਹਨਾ। ਪਰ ਲੈ ਕੇ ਉਹਦੇ ਵਾਲੇ ਪੰਜ ਕਬੂਤਰ ਹੈ ਨਹੀਂ ਗੇ, ਹਨਾ। ਆਪਣਾ ਕੋਈ ਨਹੀਂ, ਆਪਣੇ ਸੀ ਦੋ ਤਿੰਨ ਵਿੱਚ, ਪੰਜ ਕਬੂਤਰ ਉਹਦੇ ਹੈ ਨਹੀਂ, ਉਹ ਵੀ ਉੱਡਣ ਵਾਲੇ, ਹਨਾ। ਕੀ ਪਤਾ ਉਹੀ ਲੈ ਗਿਆ, ਓਹਲੇ ਮਾਰ ਗਿਆ ਹੋਵੇ, ਤੇ ਪਰ ਮੈਨੂੰ ਇਹ ਗੱਲ ਦਾ ਪਤਾ ਨਹੀਂ। ਮੈਂ ਫੋਨ ਲਾਇਆ ਸੀ, ਫੋਨ ਫਾਨ ਨਹੀਂ ਲੱਗਿਆ ਉਹਦਾ। ਉਹ ਕੱਲ੍ਹ ਨੂੰ ਪਤਾ ਕਰਾਂਗੇ ਨਾ ਵੀ ਕੀ ਸੀਨ ਬਣਿਆ। ਵੱਡੀ ਉਮੀਦ ਆ ਉਹੀ ਲੈ ਕੇ ਗਿਆ ਹੋਊਗਾ, ਹੋਰ ਤਾਂ ਕੀ ਉਹਨਾਂ ਆਪਣੇ ਇੱਥੇ, ਹਨਾ। ਤੇ ਠੀਕ ਆ ਵੀ ਓਕੇ, ਕੱਲ੍ਹ ਨੂੰ ਮਿਲਦੇ ਆ, ਬਾਏ ਬਾਏ ਸਾਰੇ ਵੀਰਾਂ ਨੂੰ।